ਹਾਂਜੀ, instagram ਤੇ ਸਟੋਰੀ ਤਾਂ ਤਕਰੀਬਨ ਆਪਾਂ ਸਾਰੇ ਲਾਉਂਦੇ ਆ। ਤਾਂ ਅੱਜ ਮੈਂ ਤੁਹਾਨੂੰ instagram ਤੇ ਸਟੋਰੀ ਲਾਉਣ ਦਾ ਘੈਂਟ ਤਰੀਕਾ ਦੱਸੂਗਾ, ਜਿਹੜਾ ਕਿ ਤੁਸੀਂ ਕਦੇ ਵੀ ਨਹੀਂ ਵਰਤਿਆ ਹੋਣਾ। ਕਿਹੜਾ ਆ? ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਆਪਣਾ instagram ID open ਕਰ ਲੈਣੀ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਥੱਲੇ ਪਲੱਸ ਵਾਲੇ ਨਿਸ਼ਾਨ 'ਤੇ ਜਾਣਾ ਹੈ। ਇੱਥੇ ਆਪਾਂ ਸਟੋਰੀ ਸਿਲੈਕਟ ਕਰ ਲੈਣੀ ਹੈ। ਕਰਨ ਤੋਂ ਬਾਅਦ ਇੱਥੇ ਆਪਣੀ ਗੈਲਰੀ ਦੇ ਵਿੱਚ ਆ ਜਾਣਾ। ਇੱਥੋਂ ਤੁਸੀਂ ਕੋਈ ਵੀ ਫੋਟੋ ਆਪਣੀ ਸਿਲੈਕਟ ਕਰ ਲੈਣੀ। ਜਿੱਦਾਂ ਮੰਨ ਲਓ ਮੈਂ ਆਹ ਵਾਲੀ ਫੋਟੋ ਸਿਲੈਕਟ ਕਰ ਲਈ ਹੈ। ਇਹ ਫੋਟੋ ਤੁਸੀਂ AI ਦੇ ਨਾਲ ਆਪਾਂ ਬਣਾਈ ਹੋ। ਜੇ ਇਹਨੂੰ ਪ੍ਰੋਮਪਟ ਚਾਹੀਦਾ ਤਾਂ ਮੈਨੂੰ ਕਮੈਂਟ ਕਰ ਦਿਓ, ਤੁਹਾਨੂੰ ਮੈਂ ਪ੍ਰੋਮਪਟ ਸੈਂਡ ਕਰ ਦੂੰਗਾ ਇਹਦੀ। ਤੇ ਇਹਨੂੰ ਕਰਨ ਤੋਂ ਬਾਅਦ ਆਪਾਂ ਇਹ ਕਰਨਾ, ਦੋਨੇ ਉਂਗਲੀਆਂ ਨਾਲ ਫੋਟੋ ਨੂੰ ਫੜ ਕੇ ਇੱਦਾਂ ਥੋੜ੍ਹਾ ਜਿਹਾ ਥੱਲੇ ਸੈੱਟ ਕਰਨਾ ਹੈ। ਤੇ ਇੱਥੇ ਤੱਕ ਐਨ ਪੂਰਾ ਸੈੱਟ ਕਰ ਲੈਣਾ। ਸੈੱਟ ਕਰਨ ਤੋਂ ਬਾਅਦ ਸਾਈਜ਼ ਵਿੱਚ ਵੀ ਸੈੱਟ ਕਰ ਦੇਣਾ। ਤਾਂ ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਦੇਖ ਸਕਦੇ ਉੱਪਰ ਇੱਥੇ ਸਟੀਕਰ ਵਾਲੇ 'ਤੇ ਆਪਾਂ ਜਾਣਾ, ਇਮੋਜੀ ਵਾਲੇ 'ਤੇ। ਇੱਥੇ ਆਪਾਂ ਸਰਚ ਕਰਨਾ ਹੈ 2026, 2000 ਆਪਾਂ ਇੱਥੇ 26 ਜਦੋਂ ਸਰਚ ਕਰਨਾ ਤਾਂ ਇੱਥੇ ਬਹੁਤ ਸਾਰੇ ਸਟੀਕਰ ਤੁਹਾਡੇ ਸਾਹਮਣੇ ਆ ਜਾਣੇ ਆ। ਆਉਣ ਤੋਂ ਬਾਅਦ ਕੀ ਕਰਨਾ, ਪਹਿਲਾ ਸਟੀਕਰ ਆਪਾਂ ਲੈਣਾ ਵਾਈਟ ਕਲਰ ਦਾ। ਇੱਥੋਂ ਲੈਣ ਤੋਂ ਬਾਅਦ ਇਹਨੂੰ ਉਂਗਲੀ ਨਾਲ ਤਾਂ ਫੜ ਕੇ ਇਹਦਾ ਪ੍ਰੈਸ ਕਰਨਾ। ਪ੍ਰੈਸ ਕਰਨ ਤੋਂ ਬਾਅਦ ਇੱਦਾਂ ਇਹਨੂੰ ਇਹ ਉੱਪਰ ਲੈ ਜਾਣਾ ਆਪਾਂ ਚੱਕ ਕੇ, ਅਤੇ ਇੱਥੇ ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੀ ਫੋਟੋ 'ਚ ਕਿਤੇ ਵੀ ਸੈੱਟ ਕਰ ਲੈਣਾ ਇਹਨੂੰ। ਤਾਂ ਮਤਲਬ ਦੇਖਿਓ ਕਿੰਨਾ ਘੈਂਟ ਲੱਗਦਾ ਬਾਅਦ ਦੇ ਵਿੱਚ। ਤਾਂ ਇਹ ਹੋ ਗਿਆ। ਹੋਣ ਤੋਂ ਬਾਅਦ ਫਿਰ ਆਪਾਂ ਉੱਥੇ ਸਟੀਕਰ ਵਾਲੇ 'ਤੇ ਜਾਣਾ। ਫਿਰ ਜਾਣ ਤੋਂ ਬਾਅਦ ਥੱਲੇ ਲਿਖਿਆ ਹੁੰਦਾ ਹੈਪੀ ਨਿਊ ਈਅਰ 2026, ਜਿਹੜਾ ਮਰਜ਼ੀ ਸਿਲੈਕਟ ਕਰ ਲਿਓ। ਆਹ ਵਾਲਾ ਆਪਾਂ ਸਿਲੈਕਟ ਕਰ ਲੈਣਾ। ਇਹ ਵਾਲਾ ਸਿਲੈਕਟ ਕਰਨ ਤੋਂ ਬਾਅਦ ਇੱਥੇ ਇਹਨੂੰ ਆਪਾਂ ਸਾਈਜ਼ ਵੱਧ ਘੱਟ ਕਰ ਲੈਣਾ ਜਿੰਨਾ ਵੀ ਤੁਸੀਂ ਰੱਖਣਾ ਚਾਹੁੰਦੇ ਆ। ਇੱਦਾਂ ਸੈੱਟ ਕਰਕੇ ਇੱਥੇ ਕਿਤੇ ਵੀ ਤੁਸੀਂ ਇਹਨੂੰ ਲਾ ਦੇਣਾ। ਲਾਉਣ ਤੋਂ ਬਾਅਦ ਫਿਰ ਆਪਾਂ ਸਟੀਕਰ ਵਾਲੇ 'ਤੇ ਜਾਣਾ। ਇੱਦਾਂ ਮੰਨ ਲਓ ਹੁਣ ਆਹ ਵਾਲਾ ਇਹਦੇ ਵਿੱਚੋਂ ਆਪਾਂ ਸਟੀਕਰ ਚੁਣ ਲੈਣਾ। ਚੁਣਨ ਤੋਂ ਬਾਅਦ ਇਹਨੂੰ ਆਪਾਂ ਇੱਦਾਂ ਜ਼ੂਮ ਕਰਨਾ। ਜ਼ੂਮ ਕਰਨ ਤੋਂ ਬਾਅਦ ਇੱਦਾਂ ਇਹਨੂੰ ਆਪਾਂ ਇੱਥੇ ਸੈੱਟ ਕਰ ਦੇਣਾ। ਤਾਂ ਤੁਸੀਂ ਦੇਖ ਸਕਦੇ ਕਿੰਨਾ ਘੈਂਟ ਲੱਗ ਰਿਹਾ ਆਪਣੀ ਸਟੋਰੀ। ਤਾਂ ਮਤਲਬ ਇਹਦੇ ਨਾਲ ਤੁਹਾਡੇ ਵਿਊ ਵੀ ਬਹੁਤ ਆਉਣਗੇ ਅਤੇ ਤੁਹਾਡਾ ਪੇਜ ਵੀ ਵਾਇਰਲ ਹੋਣਾ ਹੈ। ਤਾਂ ਤੁਸੀਂ ਇੱਥੇ ਇਹਨੂੰ ਡਨ ਕਰਕੇ ਮਤਲਬ ਸਟੋਰੀ ਲਾ ਸਕਦੇ ਆ। ਤਾਂ ਕਿਹੜੇ ਕਿਹੜੇ ਵੀਰਾਂ ਨੂੰ ਵਧੀਆ ਲੱਗਾ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।